ਲੋ ਤੜਕਸਾਰ ਕਿਸਾਨਾਂ ਦਾ ਪੈ ਗਿਆ ਪੁਲਿਸ ਦੇ ਨਾਲ ਪੇਚਾ, ਖੇਤਾਂ ਦੇ ਵਿੱਚ ਹੋ ਗਏ ਸਿੱਧੇ। ਦਰਅਸਲ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਨੇ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦੀਆਂ, ਜਿੱਥੇ ਕਿ ਜੰਮੂ ਕਟੜਾ ਹਾਈਵੇ ਬਣਾਉਣ ਦੇ ਲਈ ਜ਼ਮੀਨ ਕਿਸਾਨਾਂ ਦੀ ਐਕਵਾਇਰ ਕੀਤੀ ਜਾ ਰਹੀ ਸੀ। ਤਾਂ ਜਦੋਂ ਖੇਤਾਂ ਦੇ ਵਿੱਚ ਮਸ਼ੀਨਾਂ ਪਹੁੰਚੀਆਂ ਤਾਂ ਉਹਨਾਂ ਮਸ਼ੀਨਾਂ ਦੇ ਅੱਗੇ ਕਿਸਾਨ ਲੰਬੇ ਪੈ ਗਏ। ਕਿਸਾਨਾਂ ਨੇ ਕਹਿ ਦਿੱਤਾ ਕਿ ਸਾਡੇ ਉੱਪਰ ਦੀ ਲੰਘਾ ਦਿਓ, ਅਸੀਂ ਇਹ ਜ਼ਮੀਨਾਂ ਦੱਬਣ ਨਹੀਂ ਦੇਵਾਂਗੇ। ਦਰਅਸਲ ਜੰਮੂ ਕਟੜਾ ਹਾਈਵੇ ਜੋ ਬਣ ਰਿਹਾ, ਭਾਰਤ ਮਾਲਾ ਪ੍ਰੋਜੈਕਟ ਬਣ ਰਿਹਾ, ਉਸ ਦੇ ਵਿੱਚ ਕਈ ਕਿਸਾਨਾਂ ਦੀਆਂ ਜ਼ਮੀਨਾਂ ਆਉਂਦੀਆਂ ਨੇ, ਤਾਂ ਕਿਸਾਨਾਂ ਦੇ ਖੇਤ ਆਉਂਦੇ ਨੇ, ਪਰ ਕਈ ਕਿਸਾਨਾਂ ਨੇ ਤਾਂ ਉਹ ਜ਼ਮੀਨਾਂ ਇਸ ਕਰਕੇ ਛੱਡ ਦਿੱਤੀਆਂ ਕਿਉਂਕਿ ਉਹਨਾਂ ਨੂੰ ਪੂਰਾ ਪੈਸਾ ਮਿਲ ਗਿਆ। ਪਰ ਕਈ ਕਿਸਾਨ ਜਿਹੜੇ ਨੇ ਉਹ ਇਲਜ਼ਾਮ ਲਗਾਉਂਦੇ ਨੇ ਕਿ ਸਾਨੂੰ ਪੈਸਾ ਵੀ ਨਹੀਂ ਦਿੱਤਾ, ਬਲਕਿ ਸਾਨੂੰ ਪੈਸਾ ਦੇਣ ਤੋਂ ਪਹਿਲਾਂ ਹੀ ਸਾਡੀ ਜ਼ਮੀਨਾਂ ਦੇ ਉੱਤੇ ਕਬਜ਼ਾ ਕਰ ਰਹੇ ਨੇ। ਤਾਂ ਜਿਸ ਦਾ ਵਿਰੋਧ ਜਿਹੜਾ ਇਹ ਦੇਖਣ ਨੂੰ ਮਿਲਿਆ, ਪੁਲਿਸ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੀ ਸੀ, ਪਰ ਕਿਸਾਨ ਵੀ ਫਿਰ ਡਟ ਕੇ ਮੁਕਾਬਲਾ ਕਰਦੇ ਰਹੇ। ਪੁਲਿਸ ਦੇ ਨਾਲ ਬਹਿਸਬਾਜ਼ੀ ਵੀ ਹੋਈ। ਇਹ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਕਿਸਾਨਾਂ ਦੀ ਜੋ ਗੱਲਬਾਤ ਹੋ ਰਹੀ ਹੈ ਪੁਲਿਸ ਦੇ ਨਾਲ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਇੱਧਰ ਆ ਜਾਓ ਮੇਰੇ ਭਰਾ, ਇੱਧਰ। ਜੇ ਕਹੋ ਕਹੀਏ ਉੱਠ ਪੋ, ਉੱਠ ਪੈਣਾ, ਜੇ ਕਹੀਏ ਬਹਿ ਜਾਓ ਤੇ ਬਹਿ ਜਾਣਾ ਆ। ਠੀਕ ਆ? ਤਿਆਰ ਜੇ? ਬਿਲਕੁਲ। ਛੱਡੀਏ ਜੈਕਾਰਾ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਥੇ ਆ ਜਾਓ, ਇੱਥੇ ਬਹਿ ਜਾਓ, ਇੱਥੇ ਖਲੋ ਜਾਓ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਇੱਥੇ, ਬਹਿ ਜਾਓ ਮੇਰੇ ਭਰਾ, ਇੱਧਰ ਬਹਿ ਜਾਓ। ਬਹਿ ਜਾਓ ਸਾਰੇ, ਬਹਿ ਜਾਓ, ਬਹਿ ਜਾਓ। ਕੋਈ ਖਲੋਤਾ ਨਾ ਰਵੇ, ਸਾਰੇ ਬਹਿ ਜਾਓ, ਕੋਈ ਖਲੋਤਾ ਨਾ ਰਵੇ। ਸਿਰਫ ਜੋਨਾਂ ਦੇ ਪ੍ਰਧਾਨ ਤੇ ਸਕੱਤਰ ਖਲੋਤੇ ਰਹਿਣ, ਬਾਕੀ ਬਹਿ ਜਾਓ, ਬਹਿ ਜਾਓ ਮੇਰੇ ਭਰਾ। ਆਜੋ ਸਾਰੇ ਯਾਰ, ਆਜੋ, ਆਜੋ, ਇੱਧਰ ਆ ਜਾਓ,
ਵੀਡੀਓ ਬਣਾਈ ਕੱਲੀ ਵੀਡੀਓ
ਇੱਧਰ ਆ ਜਾਓ। ਸਿਰਫ ਜੂਨਾਂ ਦੇ ਪ੍ਰਧਾਨ ਤੇ ਸਕੱਤਰ, ਸਿਰਫ ਜੂਨਾਂ ਦੇ ਪ੍ਰਧਾਨ ਤੇ ਸਕੱਤਰ ਖਲੋਤੇ ਰਹਿਣ, ਬਾਕੀ ਬਹਿ ਜਾਓ।
ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਦਾ ਪ੍ਰਸ਼ਾਸਨ ਵੱਲੋਂ ਧੱਕੇ ਨਾਲ ਕਬਜ਼ਾ ਕੀਤਾ ਜਾ ਰਿਹਾ ਜ਼ਮੀਨਾਂ ਦੇ।
ਭਰਾਵੋ ਬਹਿ ਜਾਓ, ਜਿਹੜਾ ਜਥੇਬੰਦੀ ਨਾਲ ਆਇਆ ਉਹ ਬਹਿ ਜਾਓ, ਜਿਹੜਾ ਕੋਈ ਤਮਾਸ਼ੇ ਤਮੂਸ਼ੇ ਨੂੰ ਆਇਆ ਆ ਉਹ ਇਹ- ਇਹਨਾਂ ਨਾਲ ਰਲ ਜਾਓ।
ਬਹਿ ਜਾਓ ਮੇਰੇ ਭਰਾ। ਉਹ ਖਲੋ ਜਾਓ ਉਹਨਾਂ ਨਾਲ ਜਾ ਕੇ।
ਜਿਹੜਾ ਕਿਸੇ ਤਮਾਸ਼ੇ ਨੂੰ ਆਇਆ, ਤਮਾਸ਼ਾ ਵੇਖਣ ਆਇਆ, ਉਹ ਇਹਨਾਂ ਨਾਲ ਰਲ ਜਾਓ ਤੇ ਜਿਹੜਾ ਜਥੇਬੰਦੀ ਵਾਲਾ ਉਹ ਇੱਧਰ ਬਹਿ ਜਾਓ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਪੰਜਾਂ ਮਿੰਟਾਂ ਤੋਂ ਪਹਿਲਾਂ ਪਹਿਲਾਂ ਮਸ਼ੀਨਾਂ ਸੜਕ ਤੇ ਕੱਢ ਲਈਆਂ ਜਾਣ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਪੰਜ ਮਿੰਟ ਦੇ ਵਿੱਚ ਵਿੱਚ, ਪੰਜ ਮਿੰਟ ਦੇ ਵਿੱਚ ਵਿੱਚ ਮਸ਼ੀਨਾਂ ਸੜਕ ਤੇ ਕੱਢ ਲੈਣ,
ਆ ਬੀਬੀਆਂ ਅੱਗੇ ਆਓ, ਬੀਬੀਆਂ ਇੱਥੇ ਆਓ, ਬੀਬੀਆਂ ਇੱਥੇ ਆਓ,
ਨਹੀਂ ਤੇ ਉਸ ਤੋਂ ਬਾਅਦ ਨਾ ਮਸ਼ੀਨ ਜਾਣ ਦਿਆਂਗੇ।
ਇੱਧਰ ਆਓ।
ਇੱਕ ਇੱਕ ਬੇਨਤੀ ਹੋਰ ਆ, ਸੁਣੋ ਸੁਣੋ, ਇੱਕ ਹੋਰ ਆ ਸੁਣੋ। ਹੁਣ ਜਿੱਥੇ ਤੁਸੀਂ ਪਹੁੰਚੇ ਜੇ, ਜੇ ਸਥਾਨ ਤੇ ਜੇ ਜਗ੍ਹਾ ਤੇ ਤੁਸੀਂ ਪਹੁੰਚੇ ਜੇ, ਆਪਣੇ ਮੋਬਾਈਲ ਕੱਢੋ ਇੱਕ ਵਾਰੀ ਬਾਹਰ, ਫੋਨ ਲਾਓ ਪਿੱਛੇ ਬੰਦਿਆਂ ਨੂੰ।
ਕਰੋ ਪਿੰਡਾਂ 'ਚ ਅਨਾਉਂਸਮੈਂਟਾਂ ਕਰਾਓ।
ਕੱਢੋ ਫੋਨ ਬਾਹਰ ਸਾਰੇ ਜਾਣੇ, ਕੋਈ ਜਿੰਨਾ ਦਾ ਫੋਨ, ਸਾਰੇ ਦਾ ਫੋਨ ਜੇ ਲਾ ਫੋਨ ਬੰਦਾਰੋ ਸਾਰਿਆਂ ਕਾ ਵੀ ਇੱਥੇ ਆਓ ਅੱਜ, ਸੱਦੋ ਇੱਥੇ, ਸੱਦੋ ਉਹਨਾਂ ਨੂੰ, ਕਰੋ ਫੋਨ ਲਾਓ, ਸ਼ਾਬਾਸ਼ ਸ਼ਾਬਾਸ਼,
ਚਲੋ ਲਾਗੇ ਆ ਜਾਓ, ਲਾਗੇ ਆ ਜਾਓ, ਇੱਥੇ ਲਾਗੇ ਆ ਜਾਓ ਮੇਰੇ ਕੋਲ, ਨੇੜੇ ਨੇੜੇ ਆ ਜਾਓ, ਇੱਥੇ ਆ ਜਾਓ, ਆ ਜਾਓ, ਆਪਾਂ ਫੈਸਲਾ ਕਰੀਏ।
ਸਾਰੇ ਜਾਣੇ ਫੋਨ ਲਾਓ,
ਚਲੋ ਏਦਾਂ ਆ ਭਾਈ। ਹਾਂਜੀ,
ਲਾਓ ਫੋਨ ਲਾਓ ਭਾਈ ਬੰਦਿਆਂ ਸਾਰਿਆਂ ਨੂੰ ਆਪਣਿਆਂ ਨੂੰ।
ਚਲੋ ਆ ਜਾਓ।
ਆਓ ਛੇਤੀ ਆਓ ਯਾਰ, ਆਓ ਕੱਢ ਲਿਆ ਜੀ ਸਾਰੇ ਆਇਆ ਛੇਤੀ ਆ ਇੱਧਰ ਉੱਥੋਂ ਦੇਖੋ ਤੂੰ ਕਰੇ
ਮੈਂ ਆਪਣਾ ਨੰਗਲ ਝੌਰ ਸਾਢੇ ਚਾਰ ਕਿੱਲੇ ਥਾਂ ਵਾਹਤਾ, ਸਾਢੇ ਚਾਰ ਕਿੱਲੇ ਤੇ ਨਾਇਬ ਤਹਿਸੀਲਦਾਰ ਕਾਦੀਆਂ ਨੇ ਵਹਾਇਆ ਉੱਥੇ। ਹੁਣ ਸਾਢੇ ਚਾਰ ਕਿੱਲੇ ਉਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਇੱਕ ਰੁਪਈਆ ਨਹੀਂ ਲਿਆ। ਡਾਕਟਰ ਸਾਹਿਬ, ਮੇਰੀ ਬੇਨਤੀ ਆ, ਮੈਂ ਜਿੱਥੇ ਖੜਾ ਮੈਂ ਕਮਿਟਮੈਂਟ ਤੋਂ ਭੱਜਦਾ ਨਹੀਂ ਹੁੰਦਾ।
ਕਰੋ ਤੁਸੀਂ ਕਰੋ ਫੋਨ ਫਾਨ ਲਾਓ ਇੱਥੋਂ।
ਸਾਡੀ ਬੇਨਤੀ ਮਸ਼ੀਨਾਂ ਬਾਹਰ ਕਢਾਈਆਂ ਜਾਣ, ਨਹੀਂ ਤਾਂ ਅਸੀਂ ਮਸ਼ੀਨਾਂ ਫਸ ਠੀਕ ਆ। ਇਹ ਨਹੀਂ ਜਿਹਨੇ ਮੈਂ ਕਹਿੰਦਾ ਜੀ ਇੱਕ ਪੈਸਾ ਨਹੀਂ ਲਿਆ, ਬੀਬੀਆਂ ਉੱਥੇ ਬੈਠੀਆਂ, ਕਣਕਾਂ ਦੇ ਵਿੱਚ ਮਧੋਲਿਆ ਜਾ ਰਿਹਾ ਕੰਮ, ਸਾਢੇ ਚਾਰ ਕਿੱਲੇ ਥਾਂ ਆਇਆ।
ਇਹ ਪੈਸੇ ਨਹੀਂ ਲਏ ਹੋ।
ਬਿਲਕੁਲ ਡਿਪ ਸਾਹਿਬ ਨਹੀਂ, ਜੋ ਤੁਹਾਡਾ ਮਨ ਆਉਂਦਾ, ਤੁਹਾਨੂੰ ਜੋ ਹੁਕਮ ਨੇ, ਤੁਸੀਂ ਸਾਡੇ ਅਫਸਰ ਹੋ, ਸਾਡੇ ਤੇ ਕਰੋ। ਜੋ ਨਾਇਬ ਤਹਿਸੀਲਦਾਰ ਕਾਦੀਆਂ ਇੱਥੇ ਨਿਰਮਲ ਸਿੰਘ ਇੱਥੇ, ਮਤਲਬ ਸਾਨੂੰ ਉਲਝਾ ਕੇ ਸਾਡੇ ਨਾਲ ਤੁਸੀਂ ਇਹ ਕਿਹਾ ਭਾਊ ਨੇ ਪੈਸੇ ਲਏ ਨੇ। ਚੱਲ ਭਾਊ ਨੇ ਸਹਿਮਤੀ ਦੇ ਦਿੱਤੀ, ਅਸੀਂ ਤੁਹਾਨੂੰ ਕੋਈ ਆਬਜੈਕਸ਼ਨ ਕੀਤਾ ਜੀ? ਉਹਨੇ ਸਹਿਮਤੀ ਦੇ ਦਿੱਤੀ, ਉਹਨੇ ਕਿਹਾ ਜੀ ਮੈਂ ਪੈਸੇ ਲੈ ਲਏ। ਅਸੀਂ ਕਿਹਾ ਠੀਕ ਆ। ਉਹਨੇ ਕਿਹਾ ਮੈਂ ਕਬਜ਼ਾ ਦੇਣਾ ਸੀਗਾ, ਦੇਣਾ। ਇਹਦਾ ਮਤਲਬ ਇਹ ਆ ਕਿ ਤੁਸੀਂ ਸਾਡੇ ਨਾਲ ਇੱਥੇ ਖੜੇ ਰਹੋ ਤੇ ਨਾਇਬ ਤਹਿਸੀਲਦਾਰ ਕਾਦੀਆਂ ਵੀ ਇੱਥੇ ਖੜਾ ਰਵੇ ਤੇ ਉੱਥੇ ਲੋਕਾਂ ਦੀਆਂ ਤੁਸੀਂ ਪੈਲੀਆਂ ਵਾਹ ਦਿਓ। ਬਿਲਕੁਲ ਨਹੀਂ, ਹੁਣ ਨਹੀਂ, ਬਿਲਕੁਲ ਨਹੀਂ। ਹੁਣ ਜੋ ਵੀ ਤੁਹਾਡੇ ਨਾਲ ਆ, ਜੋ ਤੁਹਾਨੂੰ ਆਰਡਰ ਉਹ ਪਗਾਓ। ਹਾਂ, ਇਹ ਨਹੀਂ ਕੰਮ ਹੋਣਾ, ਇਹ ਨਹੀਂ ਹੋਣਾ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਜਬਰੀ ਜ਼ਮੀਨਾਂ ਖੋਹਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਣਾ ਹੈ ਤੇ ਮਰਨਾ ਸਿੱਖੋ, ਤੇ ਲੜਨਾ ਸਿੱਖੋ। ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਬਰੀ ਜ਼ਮੀਨਾਂ ਖੋਹਣ ਵਾਲੀ ਸੈਂਟਰ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੱਕ ਵਧਦੇ ਜਾਣੇ। ਮੰਗ ਮੰਗ ਕੇ ਵੇਖ ਲਿਆ, ਜ਼ੋਰ ਜਮਾ ਕੇ ਵੇਖਾਂਗੇ। ਸਰਕਾਰਾਂ ਕਰਦੀਆਂ ਕੀ, ਹੇਰਾ ਫੇਰੀ ਚਾਰ ਸੌ ਵੀਹ, ਹੇਰਾ ਫੇਰੀ ਚੱਕ ਦਿਆਂਗੇ, ਆਉਣ ਤੇ ਗੋਡਾ ਰੱਖ ਦਿਆਂਗੇ। ਇੱਥੋਂ ਦਾ ਭ੍ਰਿਸ਼ਟ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਜਬਰੀ ਜ਼ਮੀਨਾਂ ਖਾਣ ਵਾਲੀ ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸ਼ਾਹ ਦੇ ਜਬਰੀ ਜ਼ਮੀਨਾਂ ਖੋਹਣ ਵਾਲੀ ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਲੋ ਗੱਲ ਇਦਾਂ ਬਾਈ ਕਿ ਸਾਡੀ ਸ਼ੁਰੂ ਤੋਂ ਨੀਤੀ ਪਾਲਿਸੀ ਬਿਲਕੁਲ ਸਾਫ਼ ਰਹੀ ਆ ਤੇ ਅੱਜ ਵੀ ਉੱਥੇ ਹੀ ਆ। ਅਸੀਂ ਸ਼ੁਰੂਆਤੀ ਦੌਰ 'ਚ ਕਹਿੰਦੇ ਰਹੇ ਕਿ ਇਹ ਨੈਸ਼ਨਲ ਹਾਈਵੇ ਦੇ ਲਈ ਜ਼ਮੀਨਾਂ ਨਹੀਂ ਦੇਣੀਆਂ ਚਾਹੀਦੀਆਂ, ਪਰ ਇਹਨਾਂ ਸਰਕਾਰਾਂ ਨੇ ਸਾਡੀ ਆਰਥਿਕਤਾ ਹੀ ਇੰਨੀ ਕੁ ਕਮਜ਼ੋਰ ਕਰ ਦਿੱਤੀ ਆ ਕਿ ਸਾਨੂੰ ਐ ਲੱਗਾ ਕਿ ਸਾਡੀ ਪੈਲੀ ਨੈਸ਼ਨਲ ਹਾਈਵੇ 'ਚ ਆ ਗਈ ਆ ਤੇ ਪਤਾ ਨਹੀਂ ਅਸੀਂ ਕਿੱਡੇ ਕੁ ਵੱਡੇ ਧਨਾਢ ਹੋ ਜਾਣਾ ਤੇ ਬਾਕੀ ਰਹਿ ਜਾਣੇ। ਅਸੀਂ ਗਾਂਹ ਵੱਧ ਕੇ ਪ੍ਰਸ਼ਾਸਨ ਨਾਲ ਰਲ ਰਲ ਕੇ ਜ਼ਮੀਨਾਂ ਦੀ ਐਕਵਾਇਰ ਪਾਲਿਸੀ ਲਈ ਜਾਂਦੇ ਰਹੇ। ਅੱਜ ਜਿਹੜੇ ਭਾਊ ਦੀ ਪੈਲੀ 'ਚ ਖੜੇ ਆ, ਜਿਹਨੇ ਆ ਪੋਜੈਸ਼ਨ ਦਿੱਤਾ ਆ, ਉਹਨੇ ਵੀ ਆਪਣੇ ਪੈਸੇ ਉੱਥੇ ਜਾ ਕੇ ਕਾਲਾ ਦਾ ਅਵਾਰਡ ਚੁੱਕ ਕੇ ਆਇਆ। ਆ ਭਾਊ ਅੱਜ ਸਾਡੇ ਨਾਲ ਬਹਿ ਕੇ ਗੱਲ ਕਰਨ ਲੱਗਾ, ਮੈਂ ਬੈਠਾ, ਮੈਨੂੰ ਪਛਾਣ ਆ ਨੀਲੇ ਪਰਨੇ ਵਾਲੇ ਦੀ। ਲੜਾਈ ਤੇ ਇਹਦੀ ਇਹ ਬਣਦੀ ਸੀ ਕਿ ਮੈਂ ਪੈਸਾ ਕੋਈ ਨਹੀਂ ਲੈਣਾ, ਮੈਂ ਨਹੀਂ ਪੈਲੀ ਦੇਣੀ, ਪਰ ਕਾਲਾ ਦਾ ਅਵਾਰਡ ਇਸ ਭਾਊ ਨੇ ਵੀ ਚੁੱਕਿਆ। ਹੁਣ ਸਾਂਝੇ ਖਾਤੇ ਦੇ ਰੌਲੇ ਵਿੱਚ ਆ ਕੇ ਸਾਡੇ 'ਚ ਬੈਠਾ ਹੈ। ਮੈਨੂੰ ਛੇ ਸਾਲ ਹੋ ਗਏ ਇਸੇ ਜ਼ਿਲ੍ਹੇ 'ਚ ਤੁਰੇ ਫਿਰਦੇ ਆ, ਮੈਂ ਭਾਊ ਕਦੇ ਨਹੀਂ ਵੇਖਿਆ। ਮੈਂ ਸਾਫ਼ ਗੱਲਾਂ ਕਰਦਾ ਹੁੰਦਾ, ਭਾਵੇਂ ਸਾਰੇ ਉੱਠ ਕੇ ਚੱਲ ਜਾਓ, ਮੈਂ ਇਕੱਲਾ ਵੀ ਲੜੀ ਜਾਊਂ ਇਹਨਾਂ ਨਾਲ, ਕੋਈ ਰੌਲਾ ਨਹੀਂ। ਆ ਮੈਂ ਪਹਿਲੀ ਵਾਰੀ ਵੇਖਿਆ। ਜਿਹੜੇ ਤੌਰ ਤਰੀਕਿਆਂ ਦੇ ਨਾਲ ਆਪਾਂ ਕੰਮ ਕਰਨ ਦੇ ਆ, ਇਸ ਤੌਰ ਤਰੀਕਿਆਂ ਦੇ ਨਾਲ ਬਚਣ ਦਾ ਹੱਲ ਕੋਈ ਨਹੀਂ ਹੈ। ਜੇ ਚੀਮਾ ਖੁੱਡੀ ਪਿੰਡ ਦੇ ਵਿੱਚ ਸੋਲਾਂ ਸਤਾਰਾਂ ਉਹ ਬੈਠੇ ਨੇ ਜਾ ਕੇ ਜਿਨ੍ਹਾਂ ਰੁਪਈਆ ਨਹੀਂ ਲਿਆ, ਅੱਜ ਇੱਥੇ ਖੜੇ ਆ ਤੇ ਜੇ ਭਾਊ ਆ ਕੇ ਖਲੋਤੇ ਤੇ ਫੇਰ ਵੀ ਆਪਾਂ ਝੰਡਾ ਲੈ ਕੇ ਇਹਦੇ ਨਾਲ ਵੀ ਉੱਥੇ ਜਾ ਕੇ ਖੜੇ। ਪ੍ਰਸ਼ਾਸਨ ਨੂੰ ਸਾਫ਼ ਹੱਕ ਆ ਕਿ ਉਹਦੀ ਪਹਿਲਾਂ ਸਹਿਮਤੀ ਲੈ। ਉਹ ਸਾਡਾ ਕਿਸਾਨ ਭਰਾ ਆ, ਮਜ਼ਦੂਰ ਭਰਾ ਆ, ਐ ਨਹੀਂ ਅਸੀਂ ਕਰਨ ਦੇਣਾ। ਪਰ ਮੈਂ ਤੁਹਾਨੂੰ ਐ ਪੁੱਛਦਾ, ਤੁਹਾਡੀ ਸਮਝ ਕਦੋਂ ਬਣਨੀ? ਲੋੜ ਮਹਿਸੂਸ ਕਰਦੇ ਹੋ ਜਥੇਬੰਦੀ ਦੀ ਕਿ ਨਹੀਂ ਕਰਦੇ? ਇਹ ਝੰਡੇ ਤੇ ਡੰਡੇ ਦਾ ਕੋਈ ਮੁੱਲ ਹੈਗਾ ਕਿ ਨਹੀਂ ਹੈਗਾ? ਤੇ ਜੇ ਹੈਗਾ ਆ ਤੇ ਉਹ ਬਾਰਡਰ ਤੁਹਾਨੂੰ ਉੱਥੇ ਵਾਜਾਂ ਮਾਰਦੀਆਂ। ਇਹ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਨਹੀਂ ਕਰਦਾ ਪਿਆ, ਨਾ ਐਸਡੀਐਮ ਬਟਾਲਾ ਕਰਦਾ ਪਿਆ, ਨਾ ਡੀਸੀ ਗੁਰਦਾਸਪੁਰ ਕਰਦਾ ਪਿਆ। ਇਹ ਅਡਾਨੀ ਨੇ ਗੋਡਾ ਮੋੜ ਕੇ ਤੇ ਇਹਨਾਂ ਦੀ ਧੌਣ ਦੇ ਵਿੱਚ ਦਿੱਤਾ ਆ। ਤੇ ਪ੍ਰਧਾਨ ਮੰਤਰੀ ਕਹਿੰਦਾ ਮੈਂ ਆਪ ਮੀਟਿੰਗ ਲੈਣੀ ਹੈ ਜ਼ਿਲ੍ਹਾ ਗੁਰਦਾਸਪੁਰ ਵਾਲੇ ਡੀਸੀ ਦੀ, ਮੈਨੂੰ ਉਹ ਆਪ ਆ ਕੇ ਦੱਸੇ ਉੱਥੇ ਰੋਡ ਕਿਉਂ ਨਹੀਂ ਬਣਦਾ, ਕਿਵੇਂ ਡੱਕਿਆ ਜਾਊ? ਚੋਲੇ ਦਾ ਮੇਲਾ ਵੇਖ ਕੇ ਡੱਕ ਲੋਗੇ? ਐਂ ਕਰੀਏ ਹਾਂ ਇਸ ਵਾਰੀ ਕਿ ਜਿਹੜੇ ਚੋਲੇ ਵਾਲੇ ਬਾਬੇ ਨੇ ਸਾਰੇ ਉਹਨਾਂ ਨੂੰ ਜਾ ਕੇ ਅਰਦਾਸ ਬੇਨਤੀ ਕਰੀਏ, ਚਲੋ ਹਾਂ ਸਾਰੇ ਹੱਥ ਜੋੜੀਏ ਕਿ ਐਤਕੀ ਡੇਰਾ ਬਾਬਾ ਨਾਨਕ ਨੂੰ ਨਾ ਜਾਓ ਤੇ ਸਾਡੇ ਨਾਲ ਨੈਸ਼ਨਲ ਹਾਈਵੇ ਤੇ ਲੜੋ। ਟਰਾਈ ਤੇ ਕਰੀਏ, ਵੇਖੋ ਕਿਤੇ ਮਾਰ ਕੇ ਵੇਖੀਏ ਹਿੰਮਤ, ਕੀ ਪਤਾ ਕਿਤੇ ਬਾਬੇ ਮੰਨ ਜਾਣ। ਦੋ ਢਾਈ ਲੱਖ ਬੰਦਾ ਜਾਣਾ ਐ ਨੂੰ ਉਸ ਬਾਬੇ ਦੇ ਚੋਲੇ ਦੇ ਦਰਸ਼ਨ ਕਰਨ ਜਿਹੜਾ ਸ਼ੀਸ਼ੇ 'ਚ ਰੱਖਿਆ, ਜਿਹੜੇ ਬਾਬੇ ਦਾ।